ਚਾਈਨਾ ਕਿਉਂ ਦੁਨੀਆ 'ਚ ਇਕਨੋਮੀ ਬਣ ਗਿਆ? ਇਸ ਵਕਤ ਚਾਈਨਾ ਦੇ ਪਿੰਡਾਂ 'ਚ ਇੱਕ ਵੀ ਲੇਡੀ ਵਿਹਲੀ ਨਹੀਂ ਹੈਗੀ। ਉਹ ਮਿੱਕੀ ਮਾਊਸ ਬਣਾ ਰਹੀਆਂ ਨੇ, ਕੋਈ ਟੈਡੀ ਬੀਅਰ ਬਣਾ ਰਹੀਆਂ ਨੇ, ਕੋਈ ਬ੍ਰਾਂਡਡ ਕੰਪਨੀਆਂ ਦੇ, ਸਾਰੇ ਚਾਈਨਾ ਦੇ ਪਿੰਡਾਂ 'ਚੋਂ ਬਣ ਕੇ ਜਾਂਦੇ ਆ। ਇਸ ਕਰਕੇ ਤਾਂ ਆਪਾਂ ਕਹਿੰਦੇ ਚਾਈਨਾ ਅਮਰੀਕਾ ਨਾਲ ਜਦੋਂ ਝਗੜਾ ਹੋਇਆ, ਚਾਈਨਾ ਕਹਿੰਦਾ ਜੇ ਅਸੀਂ ਰੋਕ ਲਿਆ ਨਾ ਮਾਲ, ਤੂੰ ਇੱਕ ਤੁਸੀਂ ਖਤਮ ਹੋ ਗਏ। ਉਹਨਾਂ ਨੂੰ ਫੇਰ ਪਤਾ ਲੱਗਿਆ ਕਰੋਨਾ ਵੇਲੇ ਕਿ ਯਾਰ ਅਸੀਂ ਤਾਂ ਕੁਝ ਆਪ ਤਾਂ ਬਣਾਉਂਦੇ ਨਹੀਂ ਕੁਝ, ਅਸੀਂ ਇਹ ਸਾਰਾ ਕੁਝ ਉਧਰੋਂ। ਇਸ ਕਰਕੇ ਆਪਾਂ ਕਿਉਂ ਡਿਪੈਂਡੈਂਟ ਰਹੀਏ? ਸਾਨੂੰ ਜਦੋਂ ਆਉਂਦਾ ਸਮਾਨ ਸਾਨੂੰ ਬਣਾਉਣਾ, ਸਾਨੂੰ ਬਿਸਕੁਟ ਆਉਂਦੇ ਆ, ਸਾਨੂੰ ਸਰੋਂ ਦਾ ਤੇਲ ਸਾਨੂੰ ਕੱਢਣਾ ਆਉਂਦਾ, ਕਹਾਣੀ ਆ ਕੱਚੀ ਕਹਾਣੀ। ਸਭ ਤੋਂ ਵਧੀਆ ਗੱਲ ਇਹ ਹੈ ਕਿ ਤੁਸੀਂ ਹੈਗੇ ਹੋ। ਹਾਂ, ਮਤਲਬ ਜਿਸ ਵੇਲੇ ਕੋਈ ਮੇਰਾ ਕਿਸਾਨ ਭਰਾ, ਕੋਈ ਮੇਰਾ ਮੁਲਾਜ਼ਮ ਵੀਰ, ਕੋਈ ਮਜ਼ਦੂਰ ਵੀਰ, ਜਿਸ ਵੇਲੇ ਉਹ ਸ਼ਾਮ ਨੂੰ ਕੰਮ ਤੋਂ ਆਵੇ, ਮੇਰਾ ਇਹ ਸੁਪਨਾ ਹੈ ਆਉਂਦਿਆਂ ਤੱਕ ਉਹਦੀ ਮਾਂ ਜਾਂ ਉਹਦੀ ਬੇਟੀ ਜਾਂ ਉਹਦੀ ਭੈਣ 4-5 ਹਜ਼ਾਰ ਰੁਪਇਆ ਇੱਕ ਦਿਨ ਦਾ ਕਮਾਈ ਬੈਠੀ ਹੋਵੇ, ਉਹਨੂੰ ਤਾਂ ਫਰਕ।